ਹਾਂਜੀ ਬਾਈ ਜੀ, ਆਪਾਂ ਇੱਕ ਟਰਾਲੀ ਲੈ ਕੇ ਆਏ ਹਾਂ ਗਿਆਰਾਂ ਛੇ ਬਾਈ। ਗਿਆਰਾਂ ਫੁੱਟ ਲੰਬੀ ਹੈਗੀ, ਛੇ ਫੁੱਟ ਚੌੜੀ ਹੈਗੀ, ਦੋ ਫੁੱਟ ਵਾੜ ਹੈਗੀ ਇਹਦੀ। ਚੈਨਲ ਪੂਰਾ ਮੋਟਾ ਲੱਗਿਆ ਹੋਇਆ ਹੈਗਾ ਇਹਦੇ, ਅੱਠ ਇੰਚੀ ਚੈਨਲ ਹੈ। ਟਰਾਲੀ ਬਿਲਕੁਲ ਸਾਫ ਸੁਥਰੀ ਟਰਾਲੀ ਹੈਗੀ, ਪੂਰਾ ਮੋਟਾ ਲੋਹਾ ਲੱਗਿਆ ਹੋਇਆ ਹੈਗਾ, ਲੋਹਾ ਦੇਖ ਸਕਦੇ ਹੋਗੇ ਤੁਸੀਂ। ਕੜਿਆ ਰਿੰਬ ਨੇਗੇ ਬਾਈ, ਵੱਡੀਆਂ ਹੱਬਾਂ ਨੇਗੀਆਂ। ਅੰਦਰ ਵੀ ਪੂਰਾ ਮੋਟਾ ਲੋਹਾ ਲੱਗਿਆ ਹੋਇਆ ਬਾਈ। ਥੱਲੜੇ ਚੈਨਰ ਉਹ ਨਹੀਂ ਹੈਗੇ ਵੀ ਸਵਾ ਕਿਲੋ ਆਏ ਨੇ, ਦੋ ਕਿਲੋ ਆਏ ਚੈਨਰ ਲੱਗਿਆ ਹੋਇਆ ਬਾਈ। ਬੀਮ ਬੂਮ ਦੇਖ ਸਕਦੇ ਹੋ, ਪੰਪ ਬਾਈ, ਟੂਲ ਬਾਕਸ ਲੱਗਿਆ ਹੋਇਆ ਹੈਗਾ ਇਹਦੇ। ਬੈੱਡ ਸਾਦਾ ਬੈੱਡ ਹੈ ਬਾਈ ਇਹਦੇ ਨਾਲ। ਪਿੱਛੋਂ ਡਾਲਾ ਡੂਲਾ ਬਿਲਕੁਲ ਸਾਫ ਸੁਥਰਾ ਡਾਲਾ ਹੈਗਾ, ਪੂਰੀ ਹੈਵੀ ਹੁੱਕ ਲੱਗੀ ਹੋਈ ਹੈਗੀ। ਇਹਦਾ ਜਹਾਜੀ ਫਰਸ਼ ਹੈ ਬਾਈ। ਇਹ ਵੀ ਵੀ ਬਿਨਾਂ ਜੋੜ ਤੋਂ ਫਰਸ਼ ਹੈਗਾ, ਇੱਕ ਡਾਲਾ ਫਰਸ਼ ਹੈਗਾ ਬਿਨਾਂ ਜੋੜ ਤੋਂ। ਨਹੀਂ ਅੱਧੇ ਫਰਸ਼ ਜੋੜ ਆਏ ਹੁੰਦੇ ਨੇ ਬਾਈ, ਇਹ ਬਿਨਾਂ ਜੋੜ ਤੋਂ ਫਰਸ਼ ਹੈ ਸਾਰਾ। ਕਤੋਂ ਗਲੀ ਨਹੀਂ ਹੋਈ ਟਰੈਲੀ, ਬਾੜਾਂ ਬੂੜਾਂ ਬਿਲਕੁਲ ਸਾਫ ਸੁਥਰੀਆਂ ਨੇਗੀਆਂ। ਸਾਦਾ ਬੈੱਡ ਹੈਗਾ, ਜਾਲੀ ਲੱਗ ਜੂ ਬਾਈ, ਹੈਗੇ ਨੇ ਸੈੱਲ ਦਿੱਤੇ ਹੋਏ, ਇਹ ਸੈੱਲ ਨੇਗੇ। ਜੇ ਬਾਈ ਨੇ ਕਿਸੇ ਨੇ ਜਾਲੀ ਲਾਣੀ ਹੋਈ ਤਾਂ ਜਾਲੀ ਜੂਲੀ ਲੱਗ ਜੂ ਬਾਈ। ਥੱਲੋਂ ਕੰਡੀਸ਼ਨ ਦੇਖ ਸਕਦੇ ਹੋ ਟਰੈਲੀ ਦੀ। ਟਾਇਰ ਵਧੀਆ ਕੰਮ ਦੇਣ ਵਾਲੇ ਟਾਇਰ ਨੇ ਬਾਈ। ਸਾਢੇ ਤਿੰਨ ਇੰਚੀ ਹਿੱਸਾ ਹੈ ਬਾਈ ਇਹਦਾ, ਪੂਰੀ ਮੋਟੀ ਸ਼ਾਫਟ ਲੱਗੀ ਹੋਈ ਹੈਗੀ। ਪਲੇਟਾਂ ਪਲੂਟਾਂ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇ ਬਾਈ। ਕਦੋਂ ਕੋਈ ਚੈਨਰ ਨਹੀਂ ਕਰੈਂਕ ਹੈਗਾ। ਦੇਖ ਸਕਦੇ ਹੋ ਦੋਵੇਂ ਪਾਸੇ ਤੁਸੀਂ ਟਰੈਲੀ, ਪੂਰੀ ਹੈਵੀ ਟਰੈਲੀ ਬਣੀ ਹੋਈ ਹੈ ਬੱਤੇ ਬੁੱਤੇ ਦੀ। ਇਹ ਕੜੇ ਰਿੰਬ ਪੂਰੇ ਵਧੀਆ ਹੈਵੀ ਕੜੇ ਆਏ ਰਿੰਬ ਨੇਗੇ ਇਹਦੇ ਬਾਈ। ਜਾਲੀ ਲੱਗ ਜੂਗੀ ਇਹਦੇ, ਮੋਰੇ ਦਿੱਤੇ ਹੋਏ ਨੇ ਸੈੱਲ ਇਹਦੇ ਜਾਲੀ ਲਾਉਣ ਵਾਸਤੇ।
ਜੇ ਕਿਸੇ ਭਰਾ ਨੇ ਆਪਣੇ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ। ਵਾਜਬ ਰੇਟ ਤੇ ਟਰਾਲੀ ਦੇ ਦਾਂਗੇ ਬਾਈ ਆਪਾਂ। ਫੁੱਲ ਨਿੱਗਰ ਟਰਾਲੀ ਹੈਗੀ, ਪੂਰੀ ਹੈਵੀ ਟਰਾਲੀ ਬਣੀ ਹੋਈ ਹੈਗੀ, ਆਪਣੇ ਜ਼ਿਮੀਂਦਾਰ ਭਰਾ ਤੋਂ ਆਈ ਹੋਈ ਹੈਗੀ। ਇਹ ਫਰਸ਼ ਦੇਖ ਸਕਦੇ ਹੋ, ਮੋਟਾ, ਪੂਰਾ ਮੋਟਾ ਫਰਸ਼ ਹੈ ਬਾਈ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਆਪਣੇ ਨਾਲ ਬਾਈ। ਧੰਨਵਾਦ ਬਾਈ।